ਬਾਪੂ ਜੀ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਕਿਸ ਪਾਰਟੀ ਦਾ ਮਾਹੌਲ ਲੱਗਦਾ ਤੁਹਾਡੇ ਇਲਾਕੇ ਖਡੂਰ ਸਾਹਿਬ 'ਚ?
ਪਹਿਲਾਂ ਤਾਂ ਮੈਂ ਜਾਣਕਾਰੀ ਦਵਾਂ ਜੀ, ਤੁਸਾਂ ਜਿਹੜੀ ਗੱਲ ਕੀਤੀ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿੰਦਾ ਵੀ ਮੈਂ ਵੀ ਪੰਥਕ ਆ ਤੇ ਭਾਈ ਅੰਮ੍ਰਿਤਪਾਲ ਜਿਹੜੇ ਆ ਉਹ ਵੀ ਪੰਥਕ ਆ। ਇਹ ਮੈਂ ਗੱਲ ਸਾਫ਼ ਕਰ ਦਿਆਂ ਜੇ ਵੀ ਜਿਹੜਾ ਵਿਰਸਾ ਸਿੰਘ ਵਲਟੋਹੇ ਵਾਲਾ ਜਿਹੜਾ ਪੰਥ ਆ ਨਾ, ਉਹਨਾਂ ਨੇ ਹਜ਼ਾਰਾਂ ਸਿੱਖਾਂ ਦੇ, ਨੌਜਵਾਨ ਸਿੱਖਾਂ ਦਾ ਸ਼ਹੀਦ ਕਰਾਏ ਪਿਛਲੇ ਸਮੇਂ 'ਚ। ਸੈਣੀ ਨੂੰ ਡੀਜੀਪੀ ਲਾਉਣਾ ਔਰ ਸੈਣੀ ਵੱਲੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਨਾ, ਇਹ ਇੱਕ ਸੌ ਮਤਲਬ ਅਸੀਂ ਇਹ ਗੱਲ ਸਤਾ ਸਕਦੇ ਹਾਂ ਵੀ ਇਹਨਾਂ ਦੇ ਵਿੱਚ ਸਿਰਫ ਇੱਕ ਬੁਰਕਾ ਪੰਥ ਦਾ ਪਾਇਆ ਹੋਇਆ ਵਾ ਅਕਾਲੀ ਦਲ ਬਾਦਲ ਨੇ।
ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਕਤਾਰ 'ਚ ਨਹੀਂ ਗਿਣਦੇ?
ਨਹੀਂ ਜੀ ਨਹੀਂ, ਮੈਂ ਵਿਰਸਾ ਸਿੰਘ ਵਲਟੋਹਾ ਨੂੰ ਨਹੀਂ ਜੀ, ਅਕਾਲੀ ਦਲ ਬਾਦਲ ਜਿਹੜਾ ਵਾ ਇਹਦੀ ਕੋਈ ਹੋਂਦ ਨਹੀਂ ਪੰਜਾਬ ਦੇ ਵਿੱਚ।
ਉਹ ਇਸ ਵਕਤ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਬੀਜੇਪੀ ਦੇ ਨਾਲੋਂ, ਦਿੱਲੀ ਦੇ ਨਾਲੋਂ ਗੱਠਜੋੜ ਜੋ ਤੋੜ ਕੇ ਪੰਥ ਪੰਜਾਬ ਦੇ ਨਾਲ ਖੜ ਗਏ ਹਾਂ।
ਇਹ ਇੱਕ ਡਰਾਮਾ ਜੀ, ਇੱਕ ਡਰਾਮਾ। ਇੰਡੀਆ ਦੇ ਵਿੱਚ ਅਗਰ ਅਕਾਲੀ ਦਲ ਇੱਕ ਵੀ ਸੀਟ ਲੈ ਕੇ ਜਾਂਦਾ ਪੰਜਾਬ ਚੋਂ, ਉਹ ਸੀਟ ਮੋਦੀ ਨੂੰ ਜਾਣੀ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥ ਖਾਤਰ ਜੇਲ੍ਹਾਂ ਵੀ ਕੱਟੀਆਂ ਨੇ, ਐਨ ਐਸ ਏ ਵੀ ਲੱਗੀ ਆ।
ਇਹ ਗੱਲ ਤੇ ਆ ਸੱਚੀ, ਪਰ ਮੈਂ ਇਹ ਗੱਲ ਇਹਨਾਂ ਤੋਂ ਪੁੱਛਣੀ ਚਾਹੁੰਦਾ ਵੀ ਆਪਾਂ ਜਦੋਂ ਜੇਲ੍ਹਾਂ ਦੇ ਵਿੱਚ ਤੇ ਚਲੇ ਗਏ, ਹਜ਼ਾਰਾਂ ਦਰਬਾਰ ਸਾਹਿਬ ਦੇ ਵਿੱਚ ਮਾਰ ਦਿੱਤੇ ਗਏ, ਬੀਬੀਆਂ ਵੀ ਬੱਚੇ ਵੀ, ਤੇ ਇਹ ਹੱਥ ਖੜੇ ਕਰਕੇ ਬਾਹਰ ਆ ਗਏ। ਜੇ ਬਚ ਹੀ ਗਏ ਤੇ ਬਾਅਦ ਚ ਇਹਨਾਂ ਪੰਥ ਦਾ ਕੀਤਾ ਕੀ ਆ?
ਆਮ ਆਦਮੀ ਪਾਰਟੀ ਦੋ ਢਾਈ ਸਾਲ ਦੇ ਆਪਣੇ ਕੰਮ ਗਿਣਾ ਰਹੀ ਆ, ਉਹ ਕੁਝ ਬਦਲਾਅ ਆਇਆ ਹੋਇਆ?
ਬਿਲਕੁਲ ਜੀ, ਅੱਜ ਮੈਂ ਦਾਅਵੇ ਨਾਲ ਕਹਿੰਦਾ ਕਿ ਸਾਡੇ ਇਲਾਕੇ ਦੇ ਵਿੱਚ ਦੋ ਸਾਲ ਤੋਂ ਕੋਈ ਝੂਠਾ ਪਰਚਾ ਨਹੀਂ ਹੋਇਆ। ਅੱਜ ਕੋਈ ਵੀ ਕਿਸਾਨ ਇਹ ਨਹੀਂ ਕਹਿ ਸਕਦਾ ਕਿ ਜਿੰਨੀ ਬਿਜਲੀ ਬੰਬੀਆਂ ਨੂੰ ਦੋ ਸਾਲ ਤੋਂ ਨਿਰਵਿਘਨ ਆਈ ਆ, ਪਹਿਲਾਂ ਕਿਤੇ ਆਈ ਹੋਵੇ। ਇੱਥੇ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਆ। ਇੱਥੇ ਸਾਡੇ ਹਸਪਤਾਲ 'ਚ ਤੁਸੀਂ ਹੁਣੇ ਚੱਲ ਜਾਓ, ਫ੍ਰੀ ਟੈਸਟ ਹੁੰਦੇ ਆ, ਫ੍ਰੀ ਦਵਾਈਆਂ ਮਿਲਦੀਆਂ ਵਾ। ਤਿੰਨ ਸਾਲ ਇਹਨਾਂ ਦੇ ਜਿਹੜੇ ਬਾਕੀ ਆ, ਹਰ ਗਰੰਟੀ ਪੂਰੀ ਕਰਨਗੇ। ਪੰਜਾਬ ਜਿਹੜਾ ਵਾ ਉਹ ਚੜ੍ਹਦੀ ਕਲਾ ਜਾਊਗਾ। ਬਦਲਾਅ ਆ ਰਿਹਾ ਵਾ ਤੇ ਬਦਲਾਅ ਦਿਸ ਰਿਹਾ ਵਾ।
ਅੱਜ ਵੀ ਨਿਗਾਹ ਮਾਰ ਕੇ ਵੇਖ ਸਕਦੇ, ਮੋਟਰਾਂ ਦਿਨੇ ਚੱਲਣ ਡੀਆਂ, ਲੋਕਾਂ ਨੇ ਵੱਢਾਂ ਦੇ ਵਿੱਚ ਪਾਣੀ ਛੱਡਿਆ ਤੇ ਨਹੀਂ ਤੇ ਇੱਥੇ ਅਸੀਂ ਧਰਨੇ ਦੇ ਦੇ ਕੇ ਬਿਜਲੀ ਛਡਾਉਂਦੇ ਰਹੇ। ਅੱਜ ਕੱਲ੍ਹ ਕੇਬਲਾਂ ਲਾ ਕੇ ਬੱਤੀ ਵਾਲੇ ਲੈ ਜਾਂਦੇ ਲੋਕਾਂ ਦੇ ਘਰਾਂ ਦੇ ਵਿੱਚੋਂ ਤੇ ਛੇ ਸੌ ਯੂਨਿਟ ਮਾਫ ਕੀਤੀ ਆ। ਅਸੀਂ ਇੱਕ ਪੈਰਾਂ ਵਾਲੇ ਪੱਖਾ ਲਾਇਆ ਹੁੰਦਾ, ਇੱਕ ਸਿਰ ਵਾਲੇ ਲਾਇਆ ਹੁੰਦਾ ਤੇ ਸੱਤ ਵਜੇ ਵੀ ਉੱਠ ਕੇ ਤੇ ਕੋਈ ਪਰਵਾਹ ਨਹੀਂ ਵੀ ਸਾਨੂੰ ਪਤਾ ਵੀ ਸਾਡਾ ਪਾਣੀ ਜਿਹੜਾ ਚੱਲਦਾ। ਸਾਨੂੰ ਇਹਨਾਂ ਨੂੰ ਮੁੱਖ ਰੱਖਣਾ ਚਾਹੀਦਾ ਵੀ ਬੰਨਾਂ ਲਾਗੇ ਜ਼ਮੀਨਾਂ ਜਿਹੜੀਆਂ ਸਾਡੀਆਂ ਠਾੜ ਵਾ ਰੇਤਲੀਆਂ ਸੀ, ਇਹ ਸਾਡੀ ਚੇਤ ਦੇ ਵਿੱਚ ਆ ਕੇ ਹਰ ਸਾਲ ਕਣਕ ਸੁੱਕ ਜਾਂਦੀ ਸੀ, ਜਿੱਥੇ ਮੇਰੀ ਵੀ ਨਾਲ ਹੋਰ ਜ਼ਿਮੀਂਦਾਰਾਂ ਦੀ। ਤੇ ਅੱਜ ਇਸ ਟਾਈਮ ਤੇ ਲੋਕਾਂ ਨੇ ਦਾਣੇ ਵਧੀਆ ਕੱਢੇ ਆ, ਪਾਣੀ ਵਾਧੂ, ਮੋਟਰਾਂ ਲੋਕ ਬੰਦ ਕਰਕੇ ਸੌਂਦੇ ਆ।
ਇਸ ਵਕਤ ਖਡੂਰ ਸਾਹਿਬ ਹਲਕੇ ਦੇ ਵਿੱਚ ਆ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜੋ ਮਾਹੌਲ ਆ, ਦਿਨ ਅੱਜ ਤੋਂ ਦਸ ਤੋਂ ਬਾਰਾਂ ਦਿਨ ਰਹਿ ਚੁੱਕੇ ਨੇ ਚੋਣਾਂ ਪੈਣ ਦੇ ਵਿੱਚ, ਤਾਂ ਲੋਕਾਂ ਤੋਂ ਹਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਪਾਰਟੀ ਦਾ ਮਾਹੌਲ ਆ। ਉਧਰੋਂ ਭਾਈ ਅੰਮ੍ਰਿਤਪਾਲ ਦੇ ਵੱਲੋਂ, ਆਜ਼ਾਦ ਉਮੀਦਵਾਰ ਦੇ ਵੱਲੋਂ ਆਪਣੇ ਕਾਗਜ਼ ਨੇ ਉਹ ਭਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿ ਰਹੀ ਹੈ ਤੇ ਅਕਾਲੀ ਦਲ ਦੇ ਜੋ ਵਿਰਸਾ ਸਿੰਘ ਬਲਟੋਹਾ ਨੇ ਉਹ ਵੀ ਇੱਕ ਗੱਲ ਕਹਿ ਰਹੇ ਨੇ ਕਿ ਅਸੀਂ ਪੰਥਕ ਹਾਂ, ਅਸੀਂ ਵੀ ਪੰਥ ਦੇ ਲਈ, ਸਿੱਖੀ ਦੇ ਲਈ ਜੇਲ੍ਹਾਂ ਕੱਟੀਆਂ ਨੇ। ਤਾਂ ਹੁਣ ਲੋਕਾਂ ਤੋਂ ਹਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਪਾਰਟੀ ਦੇ ਹੱਕ ਦੇ ਵਿੱਚ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਕਿਸ ਪਾਰਟੀ ਦਾ ਮਾਹੌਲ ਲੱਗਦਾ ਤੁਹਾਡੇ ਇਲਾਕੇ ਖਡੂਰ ਸਾਹਿਬ 'ਚ?
ਪਹਿਲਾਂ ਤਾਂ ਮੈਂ ਜਾਣਕਾਰੀ ਦੇਵਾਂ ਜੀ, ਇਹ ਇਤਿਹਾਸਕ ਨਗਰ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਵਾ, ਜਿੱਥੇ ਆਪਾਂ ਗੱਲਬਾਤ ਕਰ ਰਹੇ ਹਾਂ।
ਹੂੰ ਹੂੰ
ਜਿਹੜਾ ਚੋਣਾਂ ਦਾ ਮਸਲਾ ਵਾ, ਤੁਸਾਂ ਜਿਹੜੀ ਗੱਲ ਕੀਤੀ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿੰਦਾ ਵੀ ਮੈਂ ਵੀ ਪੰਥਕ ਹਾਂ
ਹੂੰ
ਤੇ ਭਾਈ ਅੰਮ੍ਰਿਤਪਾਲ ਜਿਹੜੇ ਆ ਉਹ ਵੀ ਪੰਥਕ ਆ।
ਹੂੰ
ਇਹ ਮੈਂ ਗੱਲ ਸਾਫ਼ ਕਰ ਦਿਆਂ ਜੇ ਵੀ ਜਿਹੜਾ ਵਿਰਸਾ ਸਿੰਘ ਵਲਟੋਹੇ ਵਾਲਾ ਜਿਹੜਾ ਪੰਥ ਆ ਨਾ,
ਹੂੰ
ਉਹਨਾਂ ਨੇ ਹਜ਼ਾਰਾਂ ਸਿੱਖਾਂ ਦੇ, ਨੌਜਵਾਨ ਸਿੱਖਾਂ ਦਾ ਸ਼ਹੀਦ ਕਰਾਏ ਪਿਛਲੇ ਸਮੇਂ 'ਚ।
ਹੂੰ
ਉਹਨਾਂ ਨੇ ਸਿੱਖ ਕੌਮ ਨੂੰ ਖਤਮ ਕਰਨ ਲਈ
ਹੂੰ
ਬੜਾ ਕੁਝ ਕੀਤਾ, ਜਿਵੇਂ ਸੈਣੀ ਨੂੰ ਡੀਜੀਪੀ ਲਾਉਣਾ ਔਰ ਸੈਣੀ ਵੱਲੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਨਾ।
ਹੂੰ ਹੂੰ
ਇਹ ਇੱਕ ਸੌ ਮਤਲਬ ਅਸੀਂ ਇਹ ਗੱਲ ਦੱਸ ਸਕਦੇ ਹਾਂ ਵੀ ਇਹਨਾਂ ਦੇ ਵਿੱਚ ਸਿਰਫ ਇੱਕ ਬੁਰਕਾ ਪੰਥ ਦਾ ਪਾਇਆ ਹੋਇਆ ਵਾ ਅਕਾਲੀ ਦਲ ਬਾਦਲ ਨੇ।
ਹੂੰ ਹੂੰ
ਅਕਾਲੀ ਦਲ ਬਾਦਲ ਦਾ ਚਾਹੇ ਵਿਰਸਾ ਸਿੰਘ ਵਲਟੋਹਾ ਵਾ ਜਾਂ ਕੋਈ ਹੋਰ ਵਾ, ਇਹਨਾਂ ਨੇ ਸਿੱਖੀ ਦਾ ਘਾਣ ਕੀਤਾ।
ਹੂੰ ਹੂੰ
ਇਹਨਾਂ ਵੱਲ ਸਿੱਖ ਤੇ ਨਹੀਂ ਵੇਂਦੇ।
ਹੂੰ
ਹੁਣ ਜਿਹੜੀ ਚੋਣ ਹੋਣੀ ਆ, ਚੋਣ ਹੋਣੀ ਆ ਬਾਕੀ ਪਾਰਟੀਆਂ ਭਾਈ ਅੰਮ੍ਰਿਤਪਾਲ ਸਿੰਘ,
ਹੂੰ ਹੂੰ
ਸਰਦਾਰ ਲਾਲਜੀਤ ਸਿੰਘ ਭੁੱਲਰ ਤੇ ਕਾਂਗਰਸ ਤੇ ਅਕਾਲੀ, ਜਿਹੜੇ ਕਾਂਗਰਸ ਤੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਦੀ ਆਪਸ ਵਿੱਚ ਚੋਣ ਹੋਣ ਜਾ ਰਹੀ ਆ।
ਹੂੰ ਹੂੰ ਹੂੰ
ਜਿੱਤ ਵਾਹਿਗੁਰੂ ਨੇ ਕਿਹਨੂੰ ਦੇਣੀ ਉਹ ਵਾਹਿਗੁਰੂ ਜਾਣਦਾ।
ਹੂੰ
ਅਸੀਂ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਪੈਣ, ਕੋਈ ਵੀ ਕਿਸੇ ਕਿਸਮ ਦਾ ਕੋਈ ਤਕਰਾਰ ਨਾ ਹੋਵੇ।
ਹੂੰ ਹੂੰ
ਜਿੱਤ ਹਾਰ ਜਿਹਨੂੰ ਵੀ ਪਰਮੇਸ਼ਰ ਦਊਗਾ ਉਹ ਠੀਕ ਆ।
ਤੁਸੀਂ ਵਿਰਸਾ ਸਿੰਘ ਬਲਟੋਹਾ ਨੂੰ ਕਤਾਰ 'ਚ ਨਹੀਂ ਗਿਣਦੇ?
ਨਹੀਂ ਜੀ ਨਹੀਂ, ਮੈਂ ਵਿਰਸਾ ਸਿੰਘ ਵਲਟੋਹਾ ਨੂੰ ਨਹੀਂ ਜੀ, ਅਕਾਲੀ ਦਲ ਬਾਦਲ ਜਿਹੜਾ ਵਾ ਇਹਦੀ ਕੋਈ ਹੋਂਦ ਨਹੀਂ ਪੰਜਾਬ ਦੇ ਵਿੱਚ।
ਹੂੰ ਹੂੰ
ਇਹਨੇ ਜਿੰਨਾ ਸਿੱਖੀ ਦਾ ਘਾਣ ਕੀਤਾ, ਇਹਨਾਂ ਤੇ ਕੋਈ ਕਰ ਹੀ ਨਹੀਂ ਸਕਦਾ।
ਹੂੰ
ਬਾਕੀ ਇਹ ਐਸੀ ਜਮਾਤ ਦੇ ਨਾਲ ਰਹੇ ਆ ਪੱਚੀ ਤੀਹ ਸਾਲ ਬੀਜੇਪੀ ਦੇ ਨਾਲ, ਜਿਹਨੇ ਸਿੱਖੀ ਨੂੰ ਖਤਮ ਕਰਨ ਲਈ ਉਹਨੇ ਵੀ ਕੋਈ ਕਸਰ ਨਹੀਂ ਛੱਡੀ। ਇਸ ਕਰਕੇ
ਉਹ ਇਸ ਵਕਤ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਬੀਜੇਪੀ ਦੇ ਨਾਲੋਂ, ਦਿੱਲੀ ਦੇ ਨਾਲੋਂ ਗੱਠਜੋੜ ਜੋ ਤੋੜ ਕੇ ਪੰਥ ਪੰਜਾਬ ਦੇ ਨਾਲ ਖੜ ਗਏ ਹਾਂ।
ਇਹ ਇੱਕ ਡਰਾਮਾ ਜੀ, ਇੱਕ ਡਰਾਮਾ। ਇੰਡੀਆ ਦੇ ਵਿੱਚ ਅਗਰ ਅਕਾਲੀ ਦਲ ਇੱਕ ਵੀ ਸੀਟ ਲੈ ਕੇ ਜਾਂਦਾ ਪੰਜਾਬ ਚੋਂ, ਉਹ ਸੀਟ ਮੋਦੀ ਨੂੰ ਜਾਣੀ ਆ। ਮੋਦੀ ਉਹ ਆ ਜਿਹਨੇ ਸਾਡਾ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਵੀ ਕਰਵਾਇਆ ਤੇ ਇੱਕ ਸਾਲ ਅਸੀਂ ਉੱਥੇ ਰੁਲਦੇ ਵੀ ਰਹੇ ਆ। ਤੇ ਇਸ ਕਰਕੇ ਸਾਡਾ ਜਿਹੜਾ ਇਹ ਇਲਾਕਾ ਵਾ, ਇਹ ਥੋੜਾ ਜਿਹਾ ਧਾਰਮਿਕ ਪੱਖ ਰੱਖਦਾ ਵਾ, ਤੇ ਇਸ ਕਰਕੇ ਵਿਰਸਾ ਸਿੰਘ ਵਲਟੋਹੇ ਨੂੰ ਤਾਂ ਕੋਈ ਵੋਟ ਨਹੀਂ ਪੈਣੀ, ਕਿਉਂਕਿ ਇਹਦੇ ਜਿਹੜੇ ਆਕਾ ਬਾਦਲ ਆ, ਬਾਦਲਾਂ ਨੇ ਬਹੁਤ ਪਾਪ ਕਮਾਏ ਆ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥ ਖਾਤਰ ਜੇਲ੍ਹਾਂ ਵੀ ਕੱਟੀਆਂ ਨੇ, ਐਨ ਐਸ ਏ ਵੀ ਲੱਗੀ ਆ।
ਜਿਹੜੀ ਇਹ ਇਹਨਾਂ ਦੀ ਜੀ ਐਨ ਐਸ ਏ ਦੀ ਗੱਲ ਆ ਨਾ, ਇਹ ਗੱਲ ਤੇ ਆ ਸੱਚੀ, ਪਰ ਮੈਂ ਇਹ ਗੱਲ ਇਹਨਾਂ ਤੋਂ ਪੁੱਛਣੀ ਚਾਹੁੰਦਾ ਵੀ ਆਪਾਂ ਜਦੋਂ ਜੇਲ੍ਹਾਂ ਦੇ ਵਿੱਚ ਤੇ ਚਲੇ ਗਏ, ਹਜ਼ਾਰਾਂ ਦਰਬਾਰ ਸਾਹਿਬ ਦੇ ਵਿੱਚ ਮਾਰ ਦਿੱਤੇ ਗਏ, ਬੀਬੀਆਂ ਵੀ ਬੱਚੇ ਵੀ, ਤੇ ਇਹ ਹੱਥ ਖੜੇ ਕਰਕੇ ਬਾਹਰ ਆ ਗਏ। ਜੇ ਬਚ ਹੀ ਗਏ ਤੇ ਬਾਅਦ ਚ ਇਹਨਾਂ ਪੰਥ ਦਾ ਕੀਤਾ ਕੀ ਆ? ਆੜੇ ਬੰਦੀ ਸਿੰਘ ਸਾਡੇ ਪੈਂਤੀ ਸਾਲ, ਅਠਾਈ ਸਾਲ, ਪੱਚੀ ਸਾਲ ਤੋਂ, ਤੇਈ ਸਾਲ ਤੋਂ ਬੰਦ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਹੋਈਆਂ। ਅਕਾਲੀ ਸਰਕਾਰ ਨੇ ਉਹਨਾਂ ਬਾਰੇ ਕੀ ਕੀਤਾ? ਕੁਝ ਕੀਤਾ? ਕੁਝ ਨਹੀਂ ਕੀਤਾ। ਉਹਨਾਂ ਨੂੰ ਅੰਦਰ ਨਹੀਂ ਰੱਖਿਆ। ਹੁਣ ਦੇ ਅਸੀਂ ਉਹਨਾਂ ਨੂੰ ਛਡਾਵਾਂਗੇ। ਇਹ ਇੱਕ ਸਾਰੇ ਡਰਾਮੇ ਆ।
ਹੁਣ ਤਾਂ ਉਹ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਨੇ, ਕਹਿੰਦੇ ਇਹ ਐਮਪੀ ਬਣਾਓ, ਕੁਝ ਮਹੀਨਿਆਂ 'ਚ ਬਾਹਰ ਆ ਜਾਣਗੇ।
ਨਹੀਂ ਜੀ ਨਹੀਂ, ਬਿਲਕੁਲ ਇਹ ਝੂਠ ਆ ਜੀ ਇਹਨਾਂ ਇਹਨਾਂ ਦਾ। ਇਹ ਡਰਾਮਾ ਕਰ ਰਹੇ ਆ ਆਪਦੇ ਰਾਜ ਭਾਗ ਲਈ। ਇਹ ਅਕਾਲੀ ਦਲ ਤੋਂ ਕਿਸੇ ਨੂੰ ਕੋਈ ਆਸ ਨਹੀਂ ਗੀ। ਦੂਜੀਆਂ ਪਾਰਟੀਆਂ ਦੀ ਚੋਣ ਹੁਣ ਹੋ ਰਹੀ ਆ।
ਜੋ ਭਾਈ ਅੰਮ੍ਰਿਤਪਾਲ ਦੇ ਵੱਲੋਂ ਆਜ਼ਾਦ ਕਾਗਜ਼ ਭਰੇ ਗਏ ਨੇ, ਚੋਣ ਲੜਨ ਦਾ ਐਲਾਨ ਕੀਤਾ ਗਿਆ, ਹਵਾ ਕੀ ਕਹਿ ਰਹੀ ਹੈ, ਤੁਹਾਡੇ ਇਲਾਕੇ ਦਾ ਮਾਹੌਲ ਕੀ ਕਹਿ ਰਿਹਾ ਇਸ ਵਕਤ?
ਦਰਅਸਲ ਗੱਲ ਇਹ ਆ ਜੀ ਵੀ ਜਿਹੜੇ ਸਾਡੇ ਵਰਗੇ ਬੰਦੇ ਆ ਨਾ, ਭਾਈ ਅੰਮ੍ਰਿਤਪਾਲ ਬਹੁਤ ਵਧੀਆ ਕੰਮ ਕਰ ਰਿਹਾ ਸੀ, ਉਹਦੇ ਆਖੇ ਨੌਜਵਾਨ ਨਸ਼ੇ ਛੱਡ ਰਹੇ ਸੀ, ਅੰਮ੍ਰਿਤ ਛਕ ਰਹੇ ਸੀ, ਪਰ ਉਹਦਾ ਅਜਨਾਲਾ ਕਾਂਡ ਹੋਇਆ ਨਾ, ਉਹਨੇ ਕਈ ਤਰ੍ਹਾਂ ਦੇ ਸਵਾਲ ਲੋਕਾਂ ਦੇ ਮਨਾਂ ਜਿਹੜੇ ਪੈਦਾ ਕਰ ਦਿੱਤੇ ਆ। ਹਾਂਜੀ।
ਤੇ ਜੋ ਆਮ ਆਦਮੀ ਪਾਰਟੀ ਦੋ ਢਾਈ ਸਾਲ ਦੇ ਆਪਣੇ ਕੰਮ ਗਿਣਾ ਰਹੀ ਹੈ, ਉਹ ਕੁਝ ਬਦਲਾਅ ਆਇਆ ਹੋਇਆ?
ਬਿਲਕੁਲ ਜੀ, ਅੱਜ ਮੈਂ ਦਾਅਵੇ ਨਾਲ ਕਹਿੰਦਾ ਕਿ ਸਾਡੇ ਇਲਾਕੇ ਦੇ ਵਿੱਚ ਦੋ ਸਾਲ ਤੋਂ ਕੋਈ ਝੂਠਾ ਪਰਚਾ ਨਹੀਂ ਹੋਇਆ। ਝੂਠੇ ਪਰਚੇ ਹੁੰਦੇ ਸੀ। ਅੱਜ ਕੋਈ ਵੀ ਕਿਸਾਨ ਇਹ ਨਹੀਂ ਕਹਿ ਸਕਦਾ ਕਿ ਜਿੰਨੀ ਬਿਜਲੀ ਬੰਬੀਆਂ ਨੂੰ ਦੋ ਸਾਲ ਤੋਂ ਨਿਰਵਿਘਨ ਆਈ ਆ, ਪਹਿਲਾਂ ਕਿਤੇ ਆਈ ਹੋਵੇ। ਇੱਥੇ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਆ।
ਇੱਥੇ ਸਾਡੇ ਹਸਪਤਾਲ 'ਚ ਤੁਸੀਂ ਹੁਣੇ ਚੱਲ ਜਾਓ, ਫ੍ਰੀ ਟੈਸਟ ਹੁੰਦੇ ਆ, ਫ੍ਰੀ ਦਵਾਈਆਂ ਮਿਲਦੀਆਂ ਵਾ, ਬਹੁਤ ਸਹੂਲਤਾਂ ਮਿਲ ਗਈਆਂ ਜੀ। ਪਰ ਇੱਕ ਕਾਰਨ ਆ, ਅਜੇ ਵੀ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਿੱਦਣ ਇਹਨਾਂ ਨੇ ਹੱਥ ਵਾਗਡੋਰ ਆਈ ਆ। ਸਾਨੂੰ ਪੂਰਨ ਆਸ ਆ ਕਿ ਤਿੰਨ ਸਾਲ ਇਹਨਾਂ ਦੇ ਜਿਹੜੇ ਬਾਕੀ ਆ, ਹਰ ਗਰੰਟੀ ਪੂਰੀ ਕਰਨਗੇ। ਪੰਜਾਬ ਜਿਹੜਾ ਵਾ ਉਹ ਚੜ੍ਹਦੀ ਕਲਾ ਜਾਊਗਾ। ਬਦਲਾਅ ਆ ਰਿਹਾ ਵਾ ਤੇ ਬਦਲਾਅ ਦਿਸ ਰਿਹਾ ਵਾ। ਆ ਜਿਹੜੀ ਇੱਕ ਹਜ਼ਾਰ ਦੀ ਗਰੰਟੀ ਲੜਕੀਆਂ ਦੀ ਦਿੱਤੀ ਆ, ਇਹ ਵੀ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਚੋਣਾਂ ਤੋਂ ਬਾਅਦ ਜਿਹੜੀ ਆ ਇਹ ਪੂਰੀ ਹੋ ਜਾਣੀ ਆ, ਕਿਉਂਕਿ ਇਹ ਐਲਾਨ ਕਰਨ ਦੇ ਨਾਲ ਨਹੀਂ ਹੁੰਦਾ, ਪਹਿਲੋਂ ਮਾਇਆ ਦਾ ਇੰਤਜ਼ਾਮ ਕਰਨਾ ਪੈਂਦਾ। ਮਾਇਆ ਦੇ ਸੋਰਸ ਪੈਦਾ ਕੀਤੇ ਜਾ ਰਹੇ ਆ, ਉਹ ਵੀ ਗਰੰਟੀ ਪੂਰੀ ਹੋ ਜਾਣੀ ਆ।
ਬਾਪੂ ਜੀ, ਦੋ ਢਾਈ ਸਾਲ ਦਾ ਸਮਾਂ ਹੋ ਚੁੱਕਿਆ ਸਰਕਾਰ ਆਈ ਨੂੰ, ਤੁਹਾਡੇ ਇਲਾਕੇ 'ਚ ਨਸ਼ੇ ਨੂੰ ਠੱਲ ਪਈ ਆ ਕੋਈ?
ਵੇਖੋ ਜੀ, ਨਸ਼ੇ ਦੇ ਬਾਰੇ ਮੈਂ ਇਹ ਗੱਲ ਕਹਿ ਸਕਦਾ, ਸਰਕਾਰੀ ਅੰਕੜਿਆਂ ਦੇ ਵਿੱਚ ਸੌ ਗੁਣਾ ਜ਼ਿਆਦਾ ਨਸ਼ਾ ਜਿਹੜਾ ਉਹ ਫੜਿਆ ਗਿਆ ਵਾ। ਸਾਡੇ ਇੱਥੇ ਨਸ਼ੇ ਦੇ ਉੱਤੇ ਪਕੜ ਮਜ਼ਬੂਤ ਕਰਨ ਲਈ ਸਕੀਮਾਂ ਘੜੀਆਂ ਗਈਆਂ ਸੀ, ਪਰ ਸਾਡੀ ਬਦਕਿਸਮਤੀ ਕਿ ਸਾਡੇ ਇੱਥੇ ਪਿੱਛੇ ਪਾਣੀ ਬਹੁਤ ਜ਼ਿਆਦਾ ਆ ਗਿਆ, ਇੰਨਾ ਵੱਡਾ ਹੜ੍ਹ ਆ ਗਿਆ ਕਿ ਅਮਲਾ ਫੈਲਾ ਜਿਹੜਾ ਉਧਰ ਲੱਗ ਗਿਆ। ਹਾਂ, ਅਜੇ ਅਜੇ ਨਸ਼ੇ ਤੇ ਕਾਬੂ ਨਹੀਂ ਪਾਇਆ ਗਿਆ। ਅਸੀਂ ਆਸਵੰਦ ਹਾਂ ਕਿ ਨਸ਼ੇ ਤੇ ਕਾਬੂ ਪੈ ਜਾਊਗਾ, ਪਰ ਅੱਜ ਨਹੀਂ ਪਿਆ।
ਤੁਸੀਂ ਹੜ੍ਹਾਂ ਦੀ ਗੱਲ ਕਰੀ ਕਿ ਵੱਡੇ ਪੱਧਰ ਤੇ ਪਾਣੀ ਆ ਗਿਆ ਸੀ, ਫਸਲਾਂ ਦਾ ਕੁਝ ਨੁਕਸਾਨ ਹੋਇਆ?
ਹਾਂਜੀ। ਨਹੀਂ ਜੀ, ਕਈਆਂ ਦੀਆਂ ਤੇ ਜ਼ਮੀਨਾਂ ਹੀ ਰੁੜ ਗਈਆਂ, ਰੇਤਾ ਪੈ ਗਈ, ਬੜਾ ਮੰਦਾ ਹਾਲ ਹੋਇਆ।
ਤੇ ਸਰਕਾਰ ਨੇ ਪੱਧਰੀਆਂ ਕਰਕੇ ਦਿੱਤੀਆਂ ਜਾਂ ਮੁਆਵਜ਼ੇ ਦਿੱਤੇ?
ਨਹੀਂ ਜੀ, ਨਹੀਂ ਜੀ, ਸਰਕਾਰ ਨੇ ਇੰਨਾ ਕੁ ਕੀਤਾ ਵੀ ਜੇ ਕੋਈ ਹੋਇਆ ਤੇ ਸਰਕਾਰ ਨੇ ਕਿਸਾਨਾਂ ਨੂੰ ਹੀ ਕਿਹਾ ਵੀ ਭਾਈ ਤੂੰ ਟਰੈਕਟਰ ਆਪਦਾ ਟੈਂਕੀ ਭਰ ਕੇ ਤੇਲ ਦੀ ਘਰੋਂ ਹੀ ਲਿਆ, ਤੇ ਦਸ ਵੀਹ ਟਰੈਕਟਰ ਲਾ ਕੇ ਉਹਦੀ ਮਦਦ ਕੀਤੀ ਆ। ਇਹ ਲੋਕਾਂ ਤੋਂ ਸਾਡੇ ਮੰਤਰੀ ਨੇ ਕਰਵਾਈ ਆ। ਹਾਂ,
ਜੋ ਜਿਨ੍ਹਾਂ ਦੀਆਂ ਫਸਲਾਂ ਮਰੀਆਂ, ਕੁਝ ਮੁਆਵਜ਼ੇ ਮਿਲੇ ਨੇ?
ਥੋੜੇ ਬਹੁਤੇ ਮਿਲੇ ਆ ਜੀ।
ਜਿਹੜੇ ਉਹ ਕਹਿੰਦੇ ਨੇ ਕਿ ਮੁਰਗੀਆਂ ਤੱਕ ਦੇ ਦਿੱਤੇ, ਉਹ ਗਰਾਊਂਡ ਲੈਵਲ ਤੇ।
ਨਹੀਂ, ਇਹਦੇ ਬਾਰੇ ਮੈਨੂੰ ਜ਼ਿਆਦਾ ਚਾਨਣ ਨਹੀਂ।
ਹੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਹਾਡਾ ਖਡੂਰ ਸਾਹਿਬ ਹਲਕਾ, ਕੀ ਮਾਹੌਲ ਲੱਗਦਾ ਇਸ ਵਾਰ ਚੋਣਾਂ ਦਾ?
ਵੀਰ ਜੀ, ਇਹ ਸਭ ਦੀ ਮਨ ਦੀ ਤਮੰਨਾ, ਜਿਹਦਾ ਮਨ ਆ।
ਹੂੰ
ਹੁਣ ਆਖਣ ਤੇ ਹਵਾ ਜਿਸ ਤਰ੍ਹਾਂ ਜੋ ਨੌਜਵਾਨ ਵਰਗ ਆ, ਉਹਦਾ ਤੇ ਸਾਰਾ ਇਹਦਾ ਅੰਮ੍ਰਿਤਪਾਲ ਲਈ ਆ।
ਹੂੰ ਹੂੰ
ਹਾਂਜੀ। ਦੂਸਰਾ ਆਪਦੀ ਮਨ ਦੀ ਇੱਛਾ, ਕੋਈ ਕਰਦਾ ਕੋਹ, ਜੋ ਇਹਦੀ ਕਿਸਮਤ 'ਚ ਹੋਇਆ ਉਹ ਮਿਲ ਜਾਊਗਾ।
ਹੂੰ ਹੂੰ।
ਹਾਂਜੀ। ਮੈਂ
ਦੋ ਢਾਈ ਸਾਲ ਦੇ ਵਿੱਚ ਤੁਹਾਡੇ ਮੁਤਾਬਕ ਕੁਝ ਬਦਲਾਅ ਆਇਆ?
ਬਦਲਾਅ ਨੂੰ ਤੇ ਜੀ ਜਿਸ ਤਰ੍ਹਾਂ ਦਾ ਹੈਗਾ ਹੈ ਹੀ ਆ, ਆਪਾਂ ਨੂੰ ਪਤਾ ਹੀ ਆ।
ਹੂੰ ਹੂੰ।
ਹਾਂਜੀ।
ਜਿਵੇਂ ਬਾਪੂ ਜੀ ਨੇ ਪਹਿਲਾਂ ਗੱਲ ਕਰੀ ਕਿ ਫਸਲਾਂ ਨੁਕਸਾਨੀਆਂ ਗਈਆਂ, ਜ਼ਮੀਨਾਂ ਹੜ ਗਈਆਂ, ਸਰਕਾਰ ਨੇ ਸਹਾਇਤਾ ਕੀਤੀ, ਮੁਆਵਜ਼ੇ ਦਿੱਤੇ?
ਨਹੀਂ ਜੀ, ਉਹ ਤੇ ਇਹਨਾਂ ਨੇ ਜੋ ਕਿਹਾ ਉਹ ਉਹੀ ਹੋਇਆ, ਹੋਰ ਕੋਈ ਏਡਾ ਵੱਧ ਨਹੀਂ ਹੋਇਆ।
ਹੂੰ।
ਹਾਂਜੀ।
ਫਿਰ ਉਹ ਜਿਹੜਾ ਤੇਰਾਂ ਜ਼ੀਰੋ ਦਾ ਨਾਅਰਾ ਦਿੰਦੇ ਨੇ, ਉਹ ਪੂਰਾ ਹੋ ਜਾਊਗਾ?
ਇਹ ਤੇ ਜੀ ਅ- ਕਿਸੇ ਦੀ ਕਿਸਮਤ ਹੀ ਆ, ਜੇ ਇਹਦੀ ਕਿਸਮਤ ਹੋਈ ਇਹਨੂੰ ਮਿਲ ਜੂ, ਤੇ ਦੂਜੀਆਂ ਪਾਰਟੀਆਂ ਦਾ ਜਿਸ ਤਰ੍ਹਾਂ ਉਹ ਆਪੋ ਆਪੇ ਬੁਲਾਰੇ ਬੋਲਤੇ ਰਹੇ ਆ, ਹੁਣ ਵੇਖੋ ਬੋਲਣ ਨਾਲ ਕੀ ਹੁੰਦਾ ਕੀ ਨਹੀਂ।
ਸਤਿ ਸ਼੍ਰੀ ਅਕਾਲ ਬਾਬਾ ਜੀ, ਵੋਟਾਂ ਦਾ ਮਾਹੌਲ ਆ ਇਸ ਵਕਤ, ਹਵਾ ਕੀ ਕਹਿੰਦੀ ਆ ਖਡੂਰ ਸਾਹਿਬ ਦੀ?
ਖਡੂਰ ਸਾਹਿਬ ਦੀ ਹਵਾ ਜਿਹੜੀ ਆ, ਇਹ ਇਹੀ ਹਵਾ ਵਾ ਵੀ ਜਿਹੜੇ ਚੰਗੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਸਾਡੇ ਇਲਾਕੇ ਦੇ ਵਿੱਚ, ਬਹੁਤ ਵਧੀਆ ਕੰਮ ਕੀਤੇ ਆ। ਤੇ ਜਿਹੜੇ ਹੁਣੇ ਤੋਂ ਹੀ ਇਹ ਫਲੱਡ ਦੀ ਗੱਲ ਕਰ ਰਹੇ ਨੇ ਵੀ ਫਲੱਡ ਦੇ ਵਿੱਚ ਮਾਜਬਾ ਨਹੀਂ ਦਿੱਤਾ, ਫਲੱਡ ਨੇ ਕਿਸੇ ਦੇ ਸਿਰ ਤੇ ਰਹਿਣ ਨਹੀਂ ਦਿੱਤੀ। ਫਲੱਡ ਬੜਿਆਂ ਇਲਾਕਿਆਂ ਵਿੱਚ ਆ ਗਿਆ। ਇੱਕ ਸਰਕਾਰ ਨਵੀਂ ਬਣੀ ਸੀ, ਇੱਕ ਇਹਨੇ ਆ ਕੇ ਵਿੱਚ ਰਾਬਾ ਐਡਾ ਵੱਡਾ ਮਾਰ ਦਿੱਤਾ ਵੀ ਜਿਹੜੀ ਸਰਕਾਰ ਨੂੰ ਵੀ ਔਖੀ ਹੋ ਗਈ ਝਾਲ ਝੱਲਣੀ, ਵੀ ਲੋਕਾਂ ਦੇ ਘਰ ਢਹਿ ਗਏ। ਫੇਰ ਵੀ ਸਰਕਾਰ ਨੇ, ਜਿੱਥੋਂ ਅਸੀਂ ਬੰਨ ਦੇ ਨਾਲ ਰਹੇ ਆ ਲਗਾਤਾਰ, ਮੈਂ ਦੋ ਢਾਈ ਮਹੀਨੇ ਉਹ ਸਰਕਾਰ ਦੇ ਨਾਲ ਕੰਮ ਕੀਤਾ ਵਾ, ਬੰਨ ਤੇ ਮੈਂ ਰਿਹਾ ਵਾਂ, ਸਾਰੇ ਲੋਕ ਜਾਣਦੇ ਨੇ। ਪਰ ਮੈਂ ਇਹ ਗੱਲ ਕਰਨਾ ਵੀ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜਾ ਮੰਤਰੀ ਆ ਨਾ ਸਾਡੇ ਦਾ ਇਹ ਇਲਾਕੇ ਦਾ, ਇਹਨੇ ਵੀਹ ਪੰਜਾਹ ਛੱਡੀ ਆ, ਤੇਲ, ਜਾਲ, ਲੇਬਰਾਂ, ਕਿਸੇ ਗੱਲ ਦੀ ਸਾਨੂੰ ਉੱਥੇ ਕਮੀ ਨਹੀਂ ਆਉਣ ਦਿੱਤੀ। ਜਿੱਥੇ ਸਰਕਾਰ ਨੇ ਜ਼ੋਰ ਲਾ ਕੇ ਬੰਨ ਦੇ ਉੱਤੇ ਬੰਨ ਬੰਨਿਆ, ਉੱਥੇ ਮਹਾਂਪੁਰਖ ਬਾਬੇ ਸਰਹਾਲੀ ਵਾਲੇ, ਹੋਰ ਕਾਰ ਸੇਵਾ ਵਾਲੇ ਬਾਬੇ ਬਿਧੀ ਚੰਦ ਗਏ, ਇਹਨਾਂ ਨੇ ਵੀ ਯੋਗਦਾਨ ਪਾਇਆ। ਤੇ ਜਿੱਥੇ ਤੁਸੀਂ ਇਹ ਗੱਲ ਕਰਦੇ ਵੀ ਸਰਦਾਰ ਵਿਰਸਾ ਸਿੰਘ ਵਲਟੋਹੇ ਦੀ, ਉਹ ਉਹਨਾਂ ਨੂੰ ਵੋਟਾਂ ਪੈਣੀਆਂ ਜਿਹੜੇ ਉਹਨਾਂ ਨੇ ਮਤਲਬ ਵੀ ਜਿਨ੍ਹਾਂ ਨੇ ਉਹਨਾਂ ਦਾ ਕੋਈ ਲੈਣ ਦੇਣ ਹੈਗਾ ਵਾ ਪਿਛਲਾ, ਉਹਨਾਂ ਦੇ ਨਾਲ ਕੋਈ ਹਿਸਾਬ ਕਿਤਾਬ ਦਾਬਾ ਮਾਰ ਕੇ ਪਵਾ ਸਕਦੇ ਉਹ ਵੋਟਾਂ ਵੀ ਤੇਰੇ ਘਰ ਨੂੰ ਹੀ ਸੜਕ ਘੱਲੀ ਸੀ ਜਾਂ ਤੂੰ ਕੋਈ ਵਾਧਾ ਘਾਟਾ ਕੀਤਾ ਸੀ। ਤੇ ਅੰਮ੍ਰਿਤਪਾਲ ਨੂੰ ਵੋਟ ਵੀਰ ਜੀ ਉਹ ਪੈਣੀ ਆ ਜਿਹੜੇ ਬੰਦੇ ਬੇਗਰਜ, ਜਿਨ੍ਹਾਂ ਨੇ ਕੋਈ ਗਰਜ ਨਹੀਂ ਹੈਗੀ, ਜਿਹੜੇ ਕਿਸੇ ਤੋਂ ਮਤਲਬ ਲੈਣ ਦੇਣ ਨਹੀਂ ਕਰਦੇ, ਜਿਹੜੇ ਬੰਦੇ ਨੌਜਵਾਨ ਆ, ਉਹਨਾਂ ਨੂੰ ਕਿਸੇ ਨਾਲ ਨਹੀਂ ਹੁੰਦਾ ਮੰਤਰੀਆਂ, ਉਹਨੂੰ ਵੋਟ ਪੈਣੀ ਆ। ਸੋਹਣਾ ਮਤਲਬ ਉਹਦੀ ਕਾਰਗੁਜ਼ਾਰੀ ਆ ਮਤਲਬ ਇਲਾਜ ਦੇ ਉਹਦੀ ਆਪਣੇ ਅੰਮ੍ਰਿਤਪਾਲ ਦੀ। ਤੇ ਕੋਈ ਨਹੀਂ ਗਾ, ਅਸੀਂ ਸਾਰੇ ਭਰਾ ਵਾਲੇ ਪਿੰਡਾਂ ਦੇ ਵਿੱਚ ਇਕੱਠੇ ਆ ਰਹਿੰਦੇ ਆ। ਪਰ ਵਿਕਾਸ ਜਿਹੜਾ ਢਾਈਆਂ ਸਾਲਾਂ ਦੇ ਵਿੱਚ ਆਮ ਪਾਰਟੀ ਕਰ ਗਈ ਹੈ, ਸਤਾਰਾਂ ਸਾਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਨੇ ਪਹਿਲੀਆਂ ਪਾਰਟੀਆਂ ਨੇ ਨਹੀਂ ਕੀਤਾ। ਵਧੀਆ ਮਤਲਬ ਇਹ ਇਲਾਕੇ ਸਾਡੇ ਦਾ ਮਾਹੌਲ ਆ। ਫਿਰ ਸਭ ਤੋਂ ਵੱਡੀ ਗੱਲ ਇਹ ਸਾਡੇ ਇਲਾਕੇ ਦੀ, ਸਾਡੇ ਪਿੰਡ ਸਭਰਾ ਦੀ ਇੱਕ ਵੱਡੀ ਸਲਾਹਤ ਆ ਵੀ ਵੋਟਾਂ ਪੈ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਵੀ ਸਾਡੇ ਜਿਹੜੀ ਆ ਚਾਰੇ ਪਾਰਟੀਆਂ ਇੱਕੇ ਥਾਂ ਬਹਿ ਕੇ ਰੋਟੀ ਖਾਂਦੀਆਂ ਵਾ। ਬਹੁਤ ਜ਼ਿਆਦਾ ਇਲਾਕੇ ਦਾ ਪਿਆਰ ਆ, ਸਾਡੀ ਪੰਚਾਇਤ ਦਾ ਬੜਾ ਪਿਆਰ ਆ। ਤੇ ਅਸੀਂ ਇਸੇ ਗੱਲ ਨੂੰ ਮੁੱਖ ਰੱਖ ਕੇ ਚੱਲਦੇ ਹਾਂ ਵੀ ਸਾਡੀਆਂ ਹੁਣ ਅੱਜ ਵੀ ਨਿਗਾਹ ਮਾਰ ਕੇ ਵੇਖ ਸਕਦੇ ਮੋਟਰਾਂ ਦਿਨੇ ਚੱਲਣ ਦੀਆਂ, ਲੋਕਾਂ ਨੇ ਵੱਢਾਂ ਦੇ ਵਿੱਚ ਪਾਣੀ ਛੱਡਿਆ ਤੇ ਨਹੀਂ ਤੇ ਇੱਥੇ ਅਸੀਂ ਧਰਨੇ ਦੇ ਦੇ ਕੇ ਬਿਜਲੀ ਛਡਾਉਂਦੇ ਰਹੇ। ਅੱਜ ਕੱਲ੍ਹ ਕੇਬਲਾਂ ਲਾ ਕੇ ਬੱਤੀ ਵਾਲੇ ਲੈ ਜਾਂਦੇ ਲੋਕਾਂ ਦੇ ਘਰਾਂ ਦੇ ਵਿੱਚੋਂ, ਤੇ ਛੇ ਸੌ ਯੂਨਿਟ ਮਾਫ ਕੀਤੀ ਆ। ਅਸੀਂ ਇੱਕ ਪੈਰਾਂ ਵਾਲੇ ਪੱਖਾ ਲਾਇਆ ਹੁੰਦਾ, ਇੱਕ ਸਿਰ ਵਾਲੇ ਲਾਇਆ ਹੁੰਦਾ, ਤੇ ਸੱਤ ਵਜੇ ਵੀ ਉੱਠ ਕੇ ਤੇ ਕੋਈ ਪਰਵਾਹ ਨਹੀਂ ਵੀ ਸਾਨੂੰ ਪਤਾ ਵੀ ਸਾਡਾ ਪਾਣੀ ਜਿਹੜਾ ਚੱਲਦਾ। ਸਾਨੂੰ ਇਹਨਾਂ ਨੂੰ ਮੁੱਖ ਰੱਖਣਾ ਚਾਹੀਦਾ ਵੀ ਬੰਨਾਂ ਲਾਗੇ ਜ਼ਮੀਨਾਂ ਜਿਹੜੀਆਂ ਸਾਡੀਆਂ ਠਾੜ ਵਾ ਰੇਤਲੀਆਂ ਸੀ, ਇਹ ਸਾਡੀ ਚੇਤ ਦੇ ਵਿੱਚ ਆ ਕੇ ਹਰ ਸਾਲ ਕਣਕ ਸੁੱਕ ਜਾਂਦੀ, ਜਿੱਥੇ ਮੇਰੀ ਵੀ ਨਾਲ ਹੋਰ ਜ਼ਿਮੀਂਦਾਰਾਂ ਦੀ। ਤੇ ਅੱਜ ਇਸ ਟਾਈਮ ਤੇ ਲੋਕਾਂ ਨੇ ਦਾਣੇ ਵਧੀਆ ਕੱਢੇ ਆ, ਪਾਣੀ ਵਾਧੂ, ਮੋਟਰਾਂ ਲੋਕ ਬੰਦ ਕਰਕੇ ਸੌਂਦੇ ਆ।
ਤੇ ਅਸੀਂ ਤੇ ਇਹ ਗੱਲ ਆਨੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਸਰਕਾਰਾਂ ਨੂੰ ਮੌਕਾ ਦਿੱਤਾ ਜਾਵੇ। ਆਪਾਂ ਨੂੰ ਅਸੀਂ ਹੋਰ ਵੱਡੀ ਮੰਗ ਨਹੀਂ ਰੱਖਦੇ ਵੀ ਚੰਗੇ ਜਿਹੜੇ ਕਾਰੋਬਾਰ ਆ। ਆ ਜਿਹੜਾ ਨਸ਼ੇ ਦਾ ਮੁੱਦਾ ਵਾ, ਇਹ ਵੀ ਤੁਸੀਂ ਹਿਸਾਬ ਲਾ ਲਿਓ ਵੀ ਜਦੋਂ ਆ ਚੋਣ ਜਾਬਤਾ ਗਿਆ ਨਾ ਲੰਘ ਆ, ਵੋਟਾਂ ਪੈ ਗਈਆਂ, ਉਦੋਂ ਬਾਅਦ ਦੇ ਵਿੱਚ ਕੋਈ ਨਾ ਕੋਈ ਦਿਨਾਂ ਦੇ ਵਿੱਚ ਹੀ ਫਰਕ ਪੈ ਜਾਣਾ, ਕਿਉਂਕਿ ਸਰਕਾਰ ਦਾ ਵੀ ਵੱਡਾ ਧਿਆਨ ਇਹਦੇ ਵਿੱਚ ਹੀ ਆ ਵੀ ਇਹ ਹੀ ਕੰਮ ਕਰਨ ਵਾਲਾ, ਹੋਰ ਤਾਂ ਕੋਈ ਵੱਡਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।